ਬਾਬਾ ਬੁੱਢਾ ਜੀ ਨੇ ਵਜ਼ੀਰ ਖਾਨ ਦਾ ਜਲੋਦਰ ਰੋਗ ਦੂਰ ਕਰਨਾ। ਲਾਹੌਰ ਦੇ ਸੂਬੇ ਦਾ ਵਜ਼ੀਰ, ਵਜ਼ੀਰ ਖਾਂ ਜਲੋਦਰ ਰੋਗ ਨਾਲ ਬਹੁਤ ਦੁਖੀ ਸੀ। ਅਨੇਕਾਂ ਵੈਦਾਂ ਹਕੀਮਾਂ ਦਾ ਇਲਾਜ ਕਰਨ ਨਾਲ ਵੀ ਉਸ ਦਾ ਰੋਗ ਦੂਰ ਨਾ ਹੋਇਆ। ਉਸ ਦੀ ਇਹ ਦੁਖੀ ਦਿਸ਼ਾ ਇੱਕ ਗੁਰੂ ਦੇ ਸਿੱਖ ਨੇ ਵੇਖੀ। ਉਸ ਨੂੰ ਉਸ ਤੇ ਬੜਾ ਹੀ ਤਰਸ ਆਇਆ। ਉਸ ਸਿੱਖ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਤੁਸੀਂ ਜੇ ਇਸ ਰੋਗ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਅੰਮ੍ਰਿਤਸਰ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਜਾਓ। ਸਤਿਗੁਰੂ ਜੀ ਕਿਰਪਾ ਕਰਨਗੇ ਤੇ ਆਪ ਦਾ ਇਹ ਕਸ਼ਟ ਨਿਵਰਤ ਹੋ ਜਾਏਗਾ। ਸਿੱਖ ਦੇ ਬਚਨਾਂ ਤੇ ਭਰੋਸਾ ਕਰਕੇ ਵਜ਼ੀਰ ਖਾਂ ਅੰਮ੍ਰਿਤਸਰ ਜਾਣ ਲਈ ਤਿਆਰ ਹੋ ਗਿਆ। ਉਹ ਆਪ ਤਾਂ ਚੱਲ ਫਿਰ ਨਹੀਂ ਸੀ ਸਕਦਾ। ਆਪਣੀ ਮੰਜੀ ਕਹਾਰਾਂ ਤੋਂ ਚੁਕਾ ਕੇ ਉਹ ਲਾਹੌਰ ਤੋਂ ਅੰਮ੍ਰਿਤਸਰ ਪੁੱਜ ਗਿਆ। ਗੁਰੂ ਕੇ ਦਰਬਾਰ ਪਹੁੰਚ ਕੇ ਉਸ ਨੇ ਆਪਣਾ ਇੱਕ ਨੌਕਰ ਭੇਜ ਕੇ ਆਪਣੇ ਦੁੱਖ ਦੀ ਨਿਵਰਤੀ ਕਰਨ ਲਈ ਗੁਰੂ ਦੇ ਹਜ਼ੂਰ ਬੇਨਤੀ ਕਰ ਭੇਜੀ ਕਿ ਸਤਿਗੁਰੂ ਜੀ, ਮੈਂ ਬੜਾ ਲਾਚਾਰ ਹੋ ਕੇ ਆਪ ਦੇ ਦਰ ਤੇ ਆਇਆ ਹਾਂ, ਕਿਰਪਾ ਕਰੋ ਤੇ ਮੇਰਾ ਰੋਗ ਨਿਵਰਤ ਕਰੋ। ਸਤਿਗੁਰੂ ਜੀ ਨੇ ਆਪਣੇ ਸਿੱਖ ਨੂੰ ਵਡਿਆਈ ਦੇਣ ਲਈ ਕਿਹਾ ਕਿ ਵਜ਼ੀਰ ਖਾਨ ਨੂੰ ਬਾਬਾ ਬੁੱਢਾ ਜੀ ਕੋਲ ਲੈ ਜਾਓ, ਉਹੀਓ ਇਸ ਦਾ ਦੁੱਖ ਦੂਰ ਕਰਨਗੇ। ਬਾਬਾ ਜੀ ਇਸ ਸਮੇਂ ਇੱਕ ਬੇਰ ਹੇਠਾਂ ਬੈਠੇ ਸਰੋਵਰ ਦੀ ਕਾਰ ਸੇਵਾ ਕਰਵਾ ਰਹੇ ਸਨ। ਵਜ਼ੀਰ ਖਾਂ ਦਾ ਮੰਜਾ ਚੁੱਕ ਕੇ ਉਸ ਦੇ ਆਦਮੀ ਉਸ ਨੂੰ ਬਾਬਾ ਬੁੱਢਾ ਜੀ ਕੋਲ ਲੈ ਗਏ। ਬਾਬਾ ਜੀ ਨੇ ਵੇਖਿਆ ਕਿ ਇੱਕ ਬਿਮਾਰ ਮੰਜੇ ਤੇ ਪਿਆ ਉਹਨਾਂ ਕੋਲ ਆਇਆ ਹੈ। ਬਾਬਾ ਬੁੱਢਾ ਜੀ ਨੇ ਪੁੱਛਿਆ ਕਿ ਇਹ ਕੌਣ ਹੈ? ਜੀ, ਇਹ ਲਾਹੌਰ ਦੇ ਸੂਬੇ ਦੇ ਵਜ਼ੀਰ ਵਜ਼ੀਰ ਖਾਂ ਹਨ। ਇਹ ਜਲੋਦਰ ਰੋਗ ਨਾਲ ਪੀੜਤ ਹਨ। ਇਹ ਆਪਣੇ ਰੋਗ ਦੀ ਨਿਵਰਤੀ ਲਈ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਹਨ। ਆਪ ਕਿਰਪਾ ਕਰੋ ਤੇ ਇਹਨਾਂ ਦਾ ਰੋਗ ਨਿਵਰਤ ਕਰੋ। ਵਜ਼ੀਰ ਖਾਨ ਦੇ ਨੌਕਰਾਂ ਨੇ ਬਾਬਾ ਜੀ ਨੂੰ ਕਿਹਾ, ਭਾਈ ਪਿਆਰਿਓ, ਇਸ ਕਾਰਜ ਲਈ ਆਪ ਇਹਨਾਂ ਨੂੰ ਸਤਿਗੁਰੂ ਜੀ ਪਾਸ ਲੈ ਜਾਓ। ਗੁਰੂ ਜੀ ਹੀ ਇਹਨਾਂ ਦਾ ਦੁੱਖ ਦੂਰ ਕਰਨਗੇ। ਮੈਂ ਤਾਂ ਗੁਰੂ ਘਰ ਦਾ ਇੱਕ ਸਧਾਰਨ ਸੇਵਕ ਹਾਂ। ਮੇਰੇ ਵਿੱਚ ਇੰਨੀ ਸ਼ਕਤੀ ਨਹੀਂ ਕਿ ਮੈਂ ਇਹਨਾਂ ਦਾ ਦੁੱਖ ਦੂਰ ਕਰ ਸਕਾਂ। ਬਾਬਾ ਜੀ, ਅਸੀਂ ਪਹਿਲਾਂ ਸਤਿਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ ਸਾਂ ਤੇ ਬੇਨਤੀ ਕੀਤੀ ਸੀ, ਪਰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਬਾਬਾ ਬੁੱਢਾ ਜੀ ਕੋਲ ਲੈ ਜਾਓ, ਉਹ ਇਹਨਾਂ ਨੂੰ ਇਸ ਦੁੱਖ ਤੋਂ ਛੁਟਕਾਰਾ ਦੇਣਗੇ। ਬਾਬਾ ਬੁੱਢਾ ਜੀ ਨੇ ਸਤਿਗੁਰੂ ਜੀ ਦੀ ਰਜ਼ਾ ਸਮਝ ਕੇ ਹੁਕਮ ਮੰਨਿਆ। ਇਸ ਸਮੇਂ ਗੁਰੂ ਜੀ ਵੀ ਆਪਣੇ ਸਥਾਨ ਤੋਂ ਉੱਠ ਕੇ ਉੱਥੇ ਆ ਗਏ ਸਨ। ਬਾਬਾ ਜੀ ਇੱਕ ਟੋਕਰੀ ਮਿੱਟੀ ਨਾਲ ਭਰ ਕੇ ਲੈ ਆਏ ਤੇ ਵਜ਼ੀਰ ਖਾਂ ਤੇ ਪਾਣੀ ਨਾਲ ਆਫਰੇ ਢਿੱਡ ਤੇ ਰੱਖ ਦਿੱਤੀ। ਟੋਕਰੀ ਦੇ ਭਾਰ ਪੈਣ ਨਾਲ ਵਜ਼ੀਰ ਖਾਂ ਦੇ ਢਿੱਡ ਵਿੱਚੋਂ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਤੇ ਥੋੜ੍ਹੇ ਚਿਰ ਵਿੱਚ ਉਸ ਦਾ ਢਿੱਡ ਖਾਲੀ ਹੋ ਗਿਆ। ਸਤਿਗੁਰੂ ਜੀ ਨੇ ਸਿੱਖ ਨੂੰ ਹੁਕਮ ਦੇ ਕੇ ਗਰਮ ਕੜਾਹ ਪ੍ਰਸ਼ਾਦ ਲਿਆਉਣ ਲਈ ਪਹਿਲੇ ਹੀ ਭੇਜ ਦਿੱਤਾ ਸੀ। ਕੜਾਹ ਪ੍ਰਸ਼ਾਦ ਆ ਗਿਆ। ਸਤਿਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਗਰਮ-ਗਰਮ ਕੜਾਹ ਪ੍ਰਸ਼ਾਦ ਵਜ਼ੀਰ ਖਾਨ ਨੂੰ ਖਾਣ ਲਈ ਕਿਹਾ। ਸਤਿਗੁਰੂ ਜੀ ਤੋਂ ਪ੍ਰਸ਼ਾਦ ਲੈ ਕੇ ਉਸਨੇ ਖਾਧਾ। ਪਾਣੀ ਨਿਕਲਣ ਨਾਲ ਤੇ ਸਤਿਗੁਰੂ ਜੀ ਦਾ ਦਿੱਤਾ ਕੜਾਹ ਪ੍ਰਸ਼ਾਦ ਛਕਣ ਨਾਲ ਉਸ ਦੀ ਸਾਰੀ ਪੀੜ ਜਾਂਦੀ ਰਹੀ। ਸਭ ਤਰ੍ਹਾਂ ਦੇ ਇਲਾਜ ਕਰਾ ਕੇ ਜੀਵਨ ਤੋਂ ਨਿਰਾਸ਼ ਹੋਇਆ ਵਜ਼ੀਰ ਖਾਂ ਸਤਿਗੁਰੂ ਜੀ ਦੀ ਮਿਹਰ ਨਾਲ ਤੇ ਬਾਬਾ ਬੁੱਢਾ ਜੀ ਦੀ ਕਿਰਪਾ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਨੌ ਬਰ ਨੌ ਹੋ ਗਿਆ।
ਵਜ਼ੀਰ ਖਾਂ ਨੂੰ ਡਰ ਸੀ ਕਿ ਕਿਤੇ ਇਹ ਰੋਗ ਮੁੜ ਕੇ ਨਾ ਹੋ ਜਾਵੇ, ਸੋ ਉਸਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਐਸੀ ਕਿਰਪਾ ਕਰੋ ਕਿ ਇਹ ਰੋਗ ਮੈਨੂੰ ਫਿਰ ਨਾ ਹੋਵੇ। ਵਜ਼ੀਰ ਖਾਂ ਦੀ ਇਹ ਬੇਨਤੀ ਸੁਣ ਕੇ ਸਤਿਗੁਰ ਜੀ ਨੇ ਬਾਬਾ ਬੁੱਢਾ ਜੀ ਵੱਲ ਇਸ਼ਾਰਾ ਕਰਕੇ ਵਜ਼ੀਰ ਖਾਂ ਨੂੰ ਕਿਹਾ ਕਿ ਵਜ਼ੀਰ ਖਾਂ, ਜਿਨ੍ਹਾਂ ਮਹਾਂਪੁਰਸ਼ਾਂ ਨੇ ਤੇਰਾ ਰੋਗ ਦੂਰ ਕੀਤਾ ਹੈ, ਅੱਗੋਂ ਇਸ ਰੋਗ ਤੋਂ ਬਚੇ ਰਹਿਣ ਦੀ ਜੁਗਤੀ ਇਹਨਾਂ ਕੋਲੋਂ ਹੀ ਪੁੱਛੋ। ਵਜ਼ੀਰ ਖਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ। ਬਾਬਾ ਜੀ ਨੇ ਕਿਹਾ ਕਿ ਵਜ਼ੀਰ ਖਾਂ, ਜੇ ਤੂੰ ਇਸ ਰੋਗ ਤੋਂ ਸਦਾ ਲਈ ਛੁਟਕਾਰਾ ਚਾਹੁੰਦਾ ਹੈ ਤਾਂ ਕਿਸੇ ਸਿੱਖ ਕੋਲੋਂ ਹਰ ਰੋਜ਼ ਬੜੇ ਪ੍ਰੇਮ ਤੇ ਸ਼ਰਧਾ ਨਾਲ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਸੁਣਿਆ ਕਰ। ਸਤਿਗੁਰ ਜੀ ਦੀ ਕਿਰਪਾ ਨਾਲ ਤੈਨੂੰ ਇਹ ਰੋਗ ਮੁੜ ਕੇ ਜ਼ਿੰਦਗੀ ਭਰ ਨਹੀਂ ਹੋਵੇਗਾ। ਸੋ ਇਸ ਤਰ੍ਹਾਂ ਵਜ਼ੀਰ ਖਾਂ ਗੁਰੂ ਘਰ ਦੀ ਸ਼ਰਨ ਆ ਕੇ ਬਾਬਾ ਬੁੱਢਾ ਜੀ ਦੀ ਕਿਰਪਾ ਨਾਲ ਰੋਗ ਤੋਂ ਮੁਕਤ ਹੋ ਗਿਆ। ਬਾਬਾ ਬੁੱਢਾ ਜੀ ਦੇ ਬਚਨ ਮੰਨ ਕੇ ਉਹ ਹਰ ਰੋਜ਼ ਇੱਕ ਗੁਰੂ ਕੇ ਸਿੱਖ ਕੋਲੋਂ ਸੁਖਮਨੀ ਸਾਹਿਬ ਦਾ ਪਾਠ ਸੁਣਨ ਲੱਗ ਪਿਆ। ਗੁਰੂ ਘਰ ਦੀ ਇਹ ਪ੍ਰਤੱਖ ਸ਼ਕਤੀ ਵੇਖ ਕੇ ਉਹ ਮੁਸਲਮਾਨ ਹੁੰਦਾ ਹੋਇਆ ਵੀ ਗੁਰੂ ਘਰ ਦਾ ਪੱਕਾ ਪ੍ਰੇਮੀ ਤੇ ਸ਼ਰਧਾਲੂ ਬਣ ਗਿਆ। ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਨ ਲਈ ਇੱਕ ਸਿੱਖ ਨੂੰ ਉਸਨੇ ਸਦਾ ਲਈ ਆਪਣੇ ਕੋਲ ਰੱਖ ਲਿਆ। ਇਹ ਨੇਮ ਵਜ਼ੀਰ ਖਾਂ ਨੇ ਅੰਤ ਤੱਕ ਨਿਭਾਇਆ। ਸਤਿਗੁਰ ਦੀ ਕਿਰਪਾ ਨਾਲ ਇਹ ਰੋਗ ਉਸ ਨੂੰ ਮੁੜ ਕੇ ਨਹੀਂ ਹੋਇਆ। ਮਾਤਾ ਗੰਗਾ ਜੀ ਦੀ ਸੰਤਾਨ ਲਈ ਸਿੱਖ। ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਆਰੰਭ ਕੀਤੀ ਹੋਈ ਸ੍ਰੀ ਅੰਮ੍ਰਿਤ ਸਰੋਵਰ ਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਸੇਵਾ ਅਕਾਲ ਪੁਰਖ ਦੀ ਕਿਰਪਾ ਨਾਲ ਸੰਪੂਰਨ ਹੋ ਗਈ। ਅਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਨਹੀਂ ਸੀ ਹੋਈ। ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਰਬਾਬੀ ਗੁਰੂ ਜੀ ਦੀ ਬਾਣੀ ਦਾ ਕੀਰਤਨ ਦੋਵੇਂ ਵੇਲੇ ਕਰਦੇ ਸਨ। ਬਾਬਾ ਬੁੱਢਾ ਜੀ ਸਾਰੇ ਪ੍ਰਬੰਧ ਕਰਨ ਦੇ ਮੁਖੀਏ ਸਨ। ਅਕਬਰ ਵੱਲੋਂ ਗੁਰੂ ਘਰ ਦੇ ਨਾਮ ਲੱਗੀ ਜਗੀਰ ਦਾ ਪ੍ਰਬੰਧ ਵੀ ਬਾਬਾ ਬੁੱਢਾ ਜੀ ਦੇ ਸਪੁਰਦ ਸੀ। ਬਾਬਾ ਜੀ ਜਗੀਰ ਦੀ ਜ਼ਮੀਨ ਦੀ ਦੇਖਭਾਲ ਲਈ ਇਲਾਕਾ ਝਬਾਲ ਦੀ ਬੀੜ ਵਿੱਚ ਵੀ ਫੇਰਾ ਤੋਰਾ ਮਾਰਦੇ ਰਹਿੰਦੇ ਸਨ। ਆਪ ਕਈ ਕਈ ਦਿਨ ਬੀੜ ਵਿੱਚ ਜਾ ਕੇ ਟਿਕੇ ਰਹਿੰਦੇ ਸਨ। ਇਸ ਬੀੜ ਵਿੱਚ ਹੀ ਗੁਰੂ ਘਰ ਦੀਆਂ ਮੱਝਾਂ ਤੇ ਗਾਵਾਂ ਰੱਖੀਆਂ ਹੋਈਆਂ ਸਨ। ਲੰਗਰ ਲਈ ਦੁੱਧ ਇੱਥੋਂ ਹਰ ਰੋਜ਼ ਅੰਮ੍ਰਿਤਸਰ ਘੱਲਿਆ ਜਾਂਦਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਹਿਲੀ ਸ਼ਾਦੀ ਮਾਤਾ ਰਾਮਦਈ ਜੀ ਨਾਲ ਹੋਈ ਸੀ, ਪਰ ਮਾਤਾ ਜੀ ਛੇਤੀ ਹੀ ਅਕਾਲ ਚਲਾਣਾ ਕਰ ਗਏ ਸਨ। ਇਸ ਤੋਂ ਮਗਰੋਂ ਗੁਰੂ ਜੀ ਦੀ ਦੂਜੀ ਸ਼ਾਦੀ ਮਾਤਾ ਗੰਗਾ ਜੀ ਨਾਲ ਹੋਈ। ਅਜੇ ਸ੍ਰੀ ਗੁਰੂ ਰਾਮਦਾਸ ਜੀ ਦਾ ਸਾਰਾ ਪਰਿਵਾਰ ਗੁਰੂ ਕੇ ਮਹਿਲਾਂ ਵਿੱਚ ਇਕੱਠਾ ਹੀ ਰਹਿੰਦਾ ਸੀ। ਸ੍ਰੀ ਗੁਰੂ ਰਾਮਦਾਸ ਜੀ ਨੇ ਜਦੋਂ ਤੋਂ ਗੁਰਗੱਦੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਖਸ਼ੀ ਸੀ, ਉਸ ਦਿਨ ਤੋਂ ਸਤਿਗੁਰੂ ਜੀ ਦਾ ਵੱਡਾ ਭਰਾ ਬੜਾ ਦੁਖੀ ਸੀ। ਉਸਨੇ ਗੁਰਗੱਦੀ ਦੀ ਪ੍ਰਾਪਤੀ ਲਈ ਬੜੇ ਯਤਨ ਕੀਤੇ, ਪਰ ਉਹ ਸਫਲ ਨਾ ਹੋ ਸਕਿਆ। ਆਪਣੇ ਯਤਨਾਂ ਵਿੱਚ ਅਸਫਲ ਰਹਿਣ ਨਾਲ ਪ੍ਰਿਥੀ ਚੰਦ ਦੀ ਵੈਰ ਭਾਵਨਾ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਦੂਜੀ ਸ਼ਾਦੀ ਹੋਇਆਂ 12 ਸਾਲ ਬੀਤ ਗਏ ਸਨ, ਪਰ ਆਪ ਦੇ ਗ੍ਰਹਿ ਅਜੇ ਤੱਕ ਕੋਈ ਸੰਤਾਨ ਨਹੀਂ ਸੀ ਹੋਈ।
ਹਰ ਇੱਕ ਇਸਤਰੀ ਦੇ ਮਨ ਅੰਦਰ ਮਾਤਾ ਬਣਨ ਦੀ ਇੱਛਾ ਕੁਦਰਤੀ ਹੁੰਦੀ ਹੈ, ਪਰ ਇਹ ਪ੍ਰਭੂ ਦੀ ਦਾਤ ਹੈ ਜਿਸ ਤੇ ਪ੍ਰਭੂ ਤੁੱਠੇ, ਉਸ ਦੀ ਝੋਲੀ ਵਿੱਚ ਇਹ ਦਾਤ ਪੈਂਦੀ ਹੈ। ਕੁਝ ਸਮਾਂ ਤਾਂ ਇਸਤਰੀ ਸੰਤਾਨ ਦੀ ਉਡੀਕ ਸਬਰ ਤੇ ਸੰਤੋਖ ਨਾਲ ਕਰਦੀ ਹੈ, ਪਰ ਕਾਫੀ ਸਮਾਂ ਬੀਤ ਜਾਣ ਤੇ ਜਦੋਂ ਇਹ ਦਾਤ ਪ੍ਰਾਪਤ ਨਾ ਹੋਵੇ ਤਾਂ ਫਿਰ ਇਸਤਰੀ ਬੇਚੈਨ ਹੋ ਜਾਂਦੀ ਹੈ। ਇਹੋ ਹਾਲ ਮਾਤਾ ਗੰਗਾ ਜੀ ਦਾ ਹੋਇਆ। ਉਹ ਹਰ ਘੜੀ ਸੰਤਾਨ ਦੀ ਸਿੱਕ ਵਿੱਚ ਤਰਸਦੇ ਰਹਿੰਦੇ ਸਨ। ਪ੍ਰਿਥੀ ਚੰਦ ਦੀ ਪਤਨੀ ਦੇ ਹਰ ਸਮੇਂ ਦੇ ਮਿਹਣੇ ਤੇ ਚੋਭਾਂ ਵੀ ਮਾਤਾ ਜੀ ਦਾ ਮਨ ਅਸ਼ਾਂਤ ਰੱਖਦੀਆਂ ਸਨ। ਪ੍ਰਿਥੀ ਚੰਦ ਦੀ ਪਤਨੀ ਕਰਮੋ ਦੀ ਈਰਖਾ। ਇੱਕ ਐਸਾ ਸਮਾਂ ਆਇਆ ਕਿ ਮਾਤਾ ਗੰਗਾ ਜੀ ਦੀ ਦਾਸੀ ਟਕੋਰਾਂ ਵਿੱਚ ਪਏ ਕੱਪੜਿਆਂ ਨੂੰ ਹਵਾ ਲਵਾਉਣ ਲਈ ਕੋਠੇ ਤੇ ਖਿਲਾਰ ਰਹੀ ਸੀ। ਸਿੱਖ ਸੰਗਤਾਂ ਵੱਲੋਂ ਭੇਟ ਹੋਏ ਬੜੇ ਕੀਮਤੀ ਰੇਸ਼ਮੀ ਕੱਪੜੇ ਕੋਠੇ ਤੇ ਖਿਲਰੇ ਹੋਏ ਜਦੋਂ ਪ੍ਰਿਥੀ ਚੰਦ ਦੀ ਪਤਨੀ ਕਰਮੋ ਨੇ ਦੇਖੇ ਤਾਂ ਉਸ ਦਾ ਮਨ ਬਹੁਤ ਦੁਖੀ ਹੋਇਆ। ਪ੍ਰਿਥੀ ਚੰਦ ਦੇ ਘਰ ਆਉਣ ਤੇ ਉਸ ਦੁਖੀ ਹੋਈ ਨੇ ਆਪਣਾ ਦੁੱਖੜਾ ਆਪਣੇ ਪਤੀ ਅੱਗੇ ਰੋਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਦੇਖੋ ਜੀ, ਅਰਜਨ ਦੇਵ ਦੇ ਘਰ ਕਿੱਡੇ ਕੀਮਤੀ ਕੱਪੜੇ ਸੰਗਤਾਂ ਵੱਲੋਂ ਭੇਟ ਕੀਤੇ ਹੋਏ ਆਉਂਦੇ ਹਨ। ਸਾਰਾ ਚੜਾਵਾ ਤੇ ਹੋਰ ਕੀਮਤੀ ਵਸਤਾਂ ਸਭ ਉਹਨਾਂ ਕੋਲ ਹੀ ਜਾਂਦੀਆਂ ਹਨ। ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਗੰਗਾ ਦੇ ਘਰ ਆ ਆ ਕੇ ਸੰਗਤਾਂ ਉਸ ਨੂੰ ਮੱਥਾ ਟੇਕਦੀਆਂ ਹਨ ਤੇ ਭੇਟਾ ਹਾਜ਼ਰ ਕਰਦੀਆਂ ਹਨ। ਪ੍ਰਿਥੀ ਚੰਦ ਆਪਣੀ ਪਤਨੀ ਦਾ ਰੋਣਾ ਸੁਣ ਕੇ ਕਹਿਣ ਲੱਗਾ, ਭਲੀਏ, ਚਿੰਤਾ ਨਾ ਕਰ। ਅਰਜਨ ਦੇਵ ਦੇ ਘਰ ਕਿਹੜਾ ਕੋਈ ਪੁੱਤਰ ਧੀ ਹੈ? ਉਸਨੇ ਤਾਂ ਔਂਤਰਾ ਹੀ ਜਾਣਾ ਹੈ। ਇਹ ਸਭ ਵਸਤਾਂ ਇੱਕ ਦਿਨ ਤੇਰੇ ਪੁੱਤਰਾਂ ਨੇ ਹੀ ਵਰਤਣੀਆਂ ਹਨ। ਤੂੰ ਚਿੰਤਾ ਨਾ ਕਰ। ਥੋੜੇ ਦਿਨ ਹੋਰ ਚੁੱਪ ਕਰਕੇ ਕੱਟ ਲੈ, ਇਹ ਸਭ ਕੁਝ ਸਾਡਾ ਹੀ ਹੋ ਜਾਣਾ ਹੈ। ਪ੍ਰਿਥੀ ਚੰਦ ਤੇ ਕਰਮੋ ਦੀ ਗੱਲਬਾਤ ਮਾਤਾ ਗੰਗਾ ਜੀ ਦੀ ਦਾਸੀ ਸੁਣ ਰਹੀ ਸੀ। ਉਹ ਇਹ ਵਾਰਤਾਲਾਪ ਸੁਣ ਕੇ ਬਹੁਤ ਦੁਖੀ ਹੋਈ। ਉਸਨੇ ਝਟਪਟ ਸਾਰੇ ਕੱਪੜੇ ਇਕੱਠੇ ਕਰ ਲਏ ਤੇ ਹੇਠਾਂ ਲੈ ਗਈ। ਦਾਸੀ ਨੇ ਦੋਹਾਂ ਜੀਆਂ ਦੀ ਸਾਰੀ ਗੱਲਬਾਤ ਮਾਤਾ ਗੰਗਾ ਜੀ ਨੂੰ ਦੱਸ ਦਿੱਤੀ। ਸੁਣ ਕੇ ਮਾਤਾ ਜੀ ਬੜੇ ਉਦਾਸ ਹੋ ਗਏ। ਉਹ ਸੋਚਣ ਲੱਗ ਪਏ ਕਿ ਕੀ ਮੇਰੇ ਕਰਮਾਂ ਵਿੱਚ ਪੁੱਤਰ ਦਾ ਮੂੰਹ ਵੇਖਣਾ ਨਹੀਂ ਲਿਖਿਆ? ਸਾਡੀਆਂ ਇਹ ਸਭ ਵਸਤਾਂ ਕਰਮੋ ਦੇ ਪੁੱਤਰ ਧੀਆਂ ਹੀ ਸਾਂਭਣਗੇ। ਕੀ ਮੈਂ ਇਸ ਸੰਸਾਰ ਤੋਂ ਨਪੁੱਤੀ ਹੀ ਜਾਵਾਂਗੀ? ਮੇਰੇ ਇਸ ਜੀਵਨ ਦਾ ਕੀ ਲਾਭ? ਇਹਨਾਂ ਵਿਚਾਰਾਂ ਵਿੱਚ ਗਰਸੇ ਮਾਤਾ ਜੀ ਬੜੇ ਨਿੰਮੋਝੂਣੇ ਜਿਹੇ ਹੋ ਕੇ ਬੈਠ ਗਏ। ਮਾਤਾ ਗੰਗਾ ਜੀ ਇਸ ਦਸ਼ਾ ਵਿੱਚ ਬੈਠੇ ਹੋਏ ਸਨ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਬਾਹਰੋਂ ਮਹਿਲਾਂ ਵਿੱਚ ਆਏ। ਆਪ ਪਲੰਘ ਤੇ ਬੈਠੇ ਤਾਂ ਆਪ ਦੀ ਨਿਗਾਹ ਮਾਤਾ ਗੰਗਾ ਜੀ ਦੇ ਉਦਾਸ ਚਿਹਰੇ ਤੇ ਪਈ। ਮਾਤਾ ਗੰਗਾ ਜੀ ਕੋਲ ਆ ਕੇ ਆਪ ਜੀ ਨੇ ਉਹਨਾਂ ਨੂੰ ਪੁੱਛਿਆ, ਕੀ ਗੱਲ ਹੈ, ਅੱਜ ਤੁਸੀਂ ਬੜੇ ਉਦਾਸ ਬੈਠੇ ਹੋ? ਮਾਤਾ ਜੀ ਨੇ ਨੇਤਰਾਂ ਵਿੱਚ ਜਲ ਭਰ ਕੇ ਕਿਹਾ, ਮਹਾਰਾਜ, ਆਪ ਸਭ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋ। ਇੱਕ ਮੈਂ ਹੀ ਨਿਕਰਮਣ ਐਸੀ ਹਾਂ ਜਿਹੜੀ ਆਪ ਦੀ ਬਖਸ਼ਿਸ਼ ਤੋਂ ਖਾਲੀ ਬੈਠੀ ਹਾਂ। ਸਤਿਗੁਰੂ ਜੀ ਨੇ ਕਿਹਾ, ਤੁਸੀਂ ਆਪਣੀ ਇੱਛਾ ਦੱਸੋ, ਗੁਰੂ ਨਾਨਕ ਦੇ ਦਰੋਂ ਸਭ ਦਾਤਾਂ ਪ੍ਰਾਪਤ ਹੋਣਗੀਆਂ।
ਮਾਤਾ ਗੰਗਾ ਜੀ ਨੇ ਅੱਜ ਦੀ ਸਾਰੀ ਵਿਆਖਿਆ ਸਤਿਗੁਰੂ ਜੀ ਨੂੰ ਸੁਣਾਈ ਤੇ ਬੇਨਤੀ ਕੀਤੀ ਕਿ ਮਹਾਰਾਜ, ਮੇਰੀ ਝੋਲੀ ਪੁੱਤਰ ਦੀ ਦਾਤ ਬਖਸ਼ੋ। ਗੁਰੂ ਨਾਨਕ ਦੇ ਘਰ ਕਿਸੇ ਵਸਤੂ ਦੀ ਘਾਟ ਨਹੀਂ। ਇਸ ਦਾਤ ਦੀ ਪ੍ਰਾਪਤੀ ਵਾਸਤੇ ਤੁਹਾਨੂੰ ਕੁਝ ਯਤਨ ਕਰਨਾ ਪਵੇਗਾ। ਗੁਰੂ ਘਰ ਦੇ ਸ਼੍ਰੋਮਣੀ ਸਿੱਖ ਬਾਬਾ ਬੁੱਢਾ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਉਹਨਾਂ ਦੀ ਸੇਵਾ ਕਰਕੇ ਤੇ ਉਹਨਾਂ ਤੋਂ ਪ੍ਰਸੰਨ ਕਰਕੇ ਵਰ ਪ੍ਰਾਪਤ ਕਰੋ। ਉਹਨਾਂ ਦੇ ਬਚਨਾਂ ਵਿੱਚ ਬੜੀ ਸ਼ਕਤੀ ਹੈ। ਉਹ ਪ੍ਰਸੰਨ ਹੋ ਕੇ ਬਚਨ ਕਰਨਗੇ ਤਾਂ ਆਪ ਦੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਬਾਬਾ ਜੀ ਅਕਾਲ ਪੁਰਖ ਦੇ ਚਰਨਾਂ ਵਿੱਚ ਤੁਹਾਡੀ ਮਨੋਕਾਮਨਾ ਪੂਰੀ ਕਰਨ ਲਈ ਅਰਦਾਸ ਕਰਨਗੇ। ਉਹਨਾਂ ਦੀ ਕੀਤੀ ਅਰਦਾਸ ਖਾਲੀ ਨਹੀਂ ਜਾਂਦੀ, ਸਤਿਗੁਰੂ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ। ਸਤਿਗੁਰੂ ਜੀ ਦੇ ਬਚਨ ਸੁਣ ਕੇ ਮਾਤਾ ਜੀ ਪ੍ਰਸੰਨ ਹੋ ਗਏ। ਉਹਨਾਂ ਨੇ ਬਾਬਾ ਬੁੱਢਾ ਜੀ ਦੀ ਮਹਿਮਾ ਸੁਣੀ ਹੋਈ ਸੀ। ਉਹਨਾਂ ਨੂੰ ਭਰੋਸਾ ਬੱਝ ਗਿਆ ਕਿ ਬਾਬਾ ਬੁੱਢਾ ਜੀ ਦੇ ਵਰ ਨਾਲ ਮੈਨੂੰ ਪੁੱਤਰ ਦੀ ਦਾਤ ਜ਼ਰੂਰ ਪ੍ਰਾਪਤ ਹੋਵੇਗੀ। ਦੂਜੇ ਦਿਨ ਮਾਤਾ ਗੰਗਾ ਜੀ ਨੇ ਬੜੇ ਉਤਸ਼ਾਹ ਨਾਲ ਦਾਸੀ ਨੂੰ ਕਿਹਾ ਕਿ ਤਿਆਰੀ ਕਰੋ, ਅਸੀਂ ਬਾਬਾ ਬੁੱਢਾ ਜੀ ਦੀ ਸੇਵਾ ਵਿੱਚ ਹਾਜ਼ਰ ਹੋਣ ਲਈ ਬੀੜ ਵੱਲ ਚੱਲਣਾ ਹੈ। ਮਾਤਾ ਜੀ ਦੇ ਕਹਿਣ ਅਨੁਸਾਰ ਕਈ ਤਰ੍ਹਾਂ ਦੇ ਖਾਣੇ ਤਿਆਰ ਕੀਤੇ ਗਏ। ਇੱਕ ਰੱਥ ਤੇ ਸਾਰੇ ਪਕਵਾਨ ਰੱਖੇ ਗਏ। ਮਾਤਾ ਜੀ ਨੇ ਆਪਣੇ ਨਾਲ ਕੁਝ ਸੇਵਕ ਤੇ ਦਾਸੀਆਂ ਲਈਆਂ ਤੇ ਰੱਥਾਂ ਤੇ ਸਵਾਰ ਹੋ ਕੇ ਬੜੀ ਧੂਮ-ਧਾਮ ਨਾਲ ਬੀੜ ਵੱਲ ਚੱਲ ਪਏ। ਬਾਬਾ ਜੀ ਬੀੜ ਵਿੱਚ ਪ੍ਰਭੂ ਦੇ ਸਿਮਰਨ ਵਿੱਚ ਮਗਨ ਬੈਠੇ ਸਨ ਕਿ ਉਹਨਾਂ ਨੇ ਦੂਰੋਂ ਧੂੜ ਉੱਡਦੀ ਵੇਖੀ ਤਾਂ ਰੱਥਾਂ ਦੇ ਆਉਣ ਦਾ ਖੜਾਕ ਸੁਣਿਆ। ਬਾਬਾ ਜੀ ਨੇ ਇੱਕ ਸਿੱਖ ਨੂੰ ਕਿਹਾ, ਦੇਖ ਗੁਰਮੁਖਾ, ਇਹ ਕੌਣ ਆ ਰਿਹਾ ਹੈ? ਸਿੱਖ ਗਿਆ ਤੇ ਮਾਤਾ ਜੀ ਨੂੰ ਆਉਂਦੇ ਵੇਖ ਕੇ ਬਾਬਾ ਜੀ ਨੂੰ ਆਣ ਕੇ ਕਹਿਣ ਲੱਗਾ, ਬਾਬਾ ਜੀ, ਗੁਰੂ ਕੇ ਮਹਿਲ ਆਪ ਵੱਲ ਆ ਰਹੇ ਹਨ। ਗੁਰੂ ਕੇ ਮਹਿਲਾਂ ਨੂੰ ਕਿੱਧਰ ਦੀ ਭਾਜੜ ਪੈ ਗਈ? ਬਾਬਾ ਜੀ ਦੇ ਮੂੰਹੋਂ ਇਹ ਬਚਨ ਸੁੱਤੇ ਸਿੱਧ ਹੀ ਨਿਕਲ ਗਿਆ। ਬਾਬਾ ਜੀ ਦੇ ਇਹ ਬਚਨ ਸੁਣ ਕੇ ਮਾਤਾ ਜੀ ਉੱਥੇ ਹੀ ਰੁਕ ਗਏ। ਅੱਗੇ ਵਧਣ ਦੀ ਹਿੰਮਤ ਨਾ ਹੋਈ। ਉਹਨਾਂ ਨੇ ਸਾਰੇ ਭੋਜਨ ਬਾਬਾ ਜੀ ਦੀ ਸੇਵਾ ਵਿੱਚ ਭੇਜ ਦਿੱਤੇ ਤੇ ਆਪ ਨਿਰਾਸ਼ ਹੋ ਕੇ ਵਾਪਸ ਮੁੜ ਗਏ। ਰਾਹ ਵਿੱਚ ਮਾਤਾ ਜੀ ਸੋਚਦੇ ਜਾਣ ਕਿ ਇਹ ਕੀ ਭਾਣਾ ਵਰਤ ਗਿਆ। ਮੈਂ ਤਾਂ ਬਾਬਾ ਜੀ ਦੀ ਸੇਵਾ ਵਿੱਚ ਪੁੱਤਰ ਦਾ ਵਰ ਲੈਣ ਲਈ ਆਈ ਸਾਂ, ਇਹ ਵਰ ਦੀ ਜਗ੍ਹਾ ਸਰਾਪ ਲੈ ਕੇ ਚੱਲੀ ਹਾਂ। ਵਾਹ ਮੇਰੇ ਭਾਗ। ਇਸੇ ਨਿਰਾਸ਼ ਦਿਸ਼ਾ ਵਿੱਚ ਮਾਤਾ ਜੀ ਅੰਮ੍ਰਿਤਸਰ ਪਹੁੰਚ ਗਏ। ਰਾਤ ਨੂੰ ਸਤਿਗੁਰੂ ਜੀ ਮਹਿਲਾਂ ਵਿੱਚ ਆਏ ਤਾਂ ਮਾਤਾ ਗੰਗਾ ਜੀ ਨੂੰ ਉਦਾਸ ਵੇਖਿਆ। ਗੁਰੂ ਜੀ ਨੇ ਇਸ ਉਦਾਸੀ ਦਾ ਕਾਰਨ ਪੁੱਛਿਆ ਤਾਂ ਮਾਤਾ ਜੀ ਨੇ ਅੱਜ ਬੀੜ ਜਾਣ ਦਾ ਸਾਰਾ ਬਿਰਤਾਂਤ ਸੁਣਾਇਆ ਤੇ ਕਿਹਾ ਕਿ ਮੈਂ ਤਾਂ ਆਪ ਦੇ ਹੁਕਮ ਅਨੁਸਾਰ ਬਾਬਾ ਜੀ ਦੀ ਸੇਵਾ ਵਿੱਚ ਵਰ ਲੈਣ ਲਈ ਗਈ ਸਾਂ, ਉਹਨਾਂ ਨੇ ਉਲਟਾ ਸ਼ਰਾਪ ਹੀ ਦੇ ਕੇ ਤੋਰਿਆ ਹੈ। ਸਤਿਗੁਰੂ ਜੀ ਨੇ ਪੁੱਛਿਆ ਕਿ ਕਿਸ ਢੰਗ ਨਾਲ ਗਏ ਸੀ ਤੁਸੀਂ? ਮਾਤਾ ਗੰਗਾ ਜੀ ਨੇ ਆਪਣੇ ਜਾਣ ਦੀ ਸਾਰੀ ਵਿਥਿਆ ਸਤਿਗੁਰੂ ਜੀ ਨੂੰ ਸੁਣਾਈ। ਗੁਰੂ ਜੀ ਸੁਣ ਕੇ ਕਹਿਣ ਲੱਗੇ, ਵਾਹ ਗੰਗੇ, ਮਹਾਂਪੁਰਸ਼ਾਂ ਦੀ ਸੇਵਾ ਵਿੱਚ ਵਰ ਪ੍ਰਾਪਤੀ ਵਾਸਤੇ ਇਸ ਤਰ੍ਹਾਂ ਸ਼ਾਹੀ ਠਾਠ ਨਾਲ ਜਾਈਦਾ ਹੈ।
ਸੰਤਾਂ ਕੋਲ ਜਾਣਾ ਹੋਵੇ ਤਾਂ ਆਪਣੀ ਹਉਮੈ ਨੂੰ ਤਿਆਗ ਕੇ ਮਨ ਵਿੱਚ ਗਰੀਬੀ ਤੇ ਨਿਮਰਤਾ ਧਾਰ ਕੇ ਜਾਣਾ ਚਾਹੀਦਾ ਹੈ। ਤੁਹਾਨੂੰ ਗੁਰੂ ਦੀ ਪਤਨੀ ਹੋਣ ਦੀ ਹਉਮੈ ਸੀ, ਇਸੇ ਕਰਕੇ ਤੁਹਾਨੂੰ ਮਨ ਦੀ ਕਾਮਨਾ ਪੂਰਨ ਨਹੀਂ ਹੋਈ ਤੇ ਤੁਸੀਂ ਮਹਾਂਪੁਰਸ਼ਾਂ ਕੋਲੋਂ ਜਾ ਕੇ ਵੀ ਖਾਲੀ ਆਏ ਹੋ। ਮਾਤਾ ਜੀ ਨੇ ਬੜੀ ਨਿਮਰਤਾ ਨਾਲ ਸਤਿਗੁਰਾਂ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਮੇਰੇ ਅਣਜਾਣ ਤੋਂ ਭੁੱਲ ਹੋ ਗਈ ਹੈ। ਕਿਰਪਾ ਕਰਕੇ ਤੁਸੀਂ ਹੁਣ ਢੰਗ ਦੱਸੋ, ਜਿਸ ਨਾਲ ਮੈਂ ਫਿਰ ਜਾਵਾਂ ਤਾਂ ਬਾਬਾ ਜੀ ਦੀ ਕਿਰਪਾ ਹੋਵੇ ਤੇ ਮੈਂ ਉਹਨਾਂ ਤੋਂ ਪੁੱਤਰ ਦਾ ਵਰ ਲੈ ਕੇ ਆਵਾਂ। ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ ਕਿ ਬਾਬਾ ਜੀ ਪੂਰਨ ਸੰਤ ਤੇ ਬ੍ਰਹਮ ਗਿਆਨੀ ਹਨ। ਉਹ ਰਸਾਂ ਕਸਾਂ ਤੋਂ ਉੱਪਰ ਹੋ ਚੁੱਕੇ ਹਨ। ਉਹ ਤਾਂ ਸਧਾਰਨ ਪਕਵਾਨ ਖਾਣ ਵਾਲੇ ਜ਼ਿਮੀਂਦਾਰ ਹਨ। ਇਸ ਲਈ ਉਹਨਾਂ ਨੂੰ ਪ੍ਰਸੰਨ ਕਰਨ ਲਈ ਉਹਨਾਂ ਦਾ ਮਨ ਭਾਉਂਦਾ ਖਾਣਾ ਲੈ ਕੇ ਹਾਜ਼ਰ ਹੋਵੋ, ਤਦ ਹੀ ਉਹਨਾਂ ਤੋਂ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਮਾਤਾ ਜੀ ਨੇ ਕਿਹਾ, ਪਾਤਸ਼ਾਹ ਜੀ, ਫਿਰ ਇਹ ਤਰੀਕਾ ਤੁਸੀਂ ਹੀ ਦੱਸਣ ਦੀ ਕਿਰਪਾ ਕਰੋ। ਸਤਿਗੁਰੂ ਜੀ ਨੇ ਕਿਹਾ, ਸਵੇਰੇ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਫਿਰ ਆਪ ਚੱਕੀ ਪੀਹ ਕੇ ਮਿੱਸਾ ਆਟਾ ਤਿਆਰ ਕਰੋ। ਆਪ ਆਟਾ ਗੁੰਨੋ ਤੇ ਆਪ ਹੀ ਗੁਰਬਾਣੀ ਦਾ ਪਾਠ ਕਰਦੇ ਮਿੱਸੇ ਪ੍ਰਸ਼ਾਦੇ ਤਿਆਰ ਕਰੋ। ਪ੍ਰਸ਼ਾਦਿਆਂ ਵਿੱਚ ਲੂਣ, ਮਿਰਚ ਤੇ ਗੰਢਾ ਪਾਉਣੇ। ਚੰਗੇ ਘਿਓ ਨਾਲ ਪ੍ਰਸ਼ਾਦੇ ਚੋਪੜਨੇ। ਆਪ ਦੁੱਧ ਰਿੜਕ ਕੇ ਮੱਖਣ ਤੇ ਲੱਸੀ ਬਣਾਓ। ਫਿਰ ਇਹਨਾਂ ਪ੍ਰਸ਼ਾਦਿਆਂ ਨੂੰ ਆਪਣੇ ਸਿਰ ਤੇ ਚੁੱਕ ਕੇ ਨਾਲ ਲੱਸੀ ਦਾ ਗੜਵਾ ਲੈ ਕੇ ਨੰਗੇ ਪੈਰੀਂ ਤੁਰ ਕੇ ਬਾਬਾ ਬੁੱਢਾ ਜੀ ਦੀ ਸੇਵਾ ਵਿੱਚ ਹਾਜ਼ਰ ਹੋਵੋ। ਇਸ ਤਰ੍ਹਾਂ ਬਾਬਾ ਜੀ ਪ੍ਰਸੰਨ ਹੋਣਗੇ ਤੇ ਆਪ ਦੀ ਝੋਲੀ ਪੁੱਤਰ ਦੀ ਦਾਤ ਦਾ ਵਰ ਪਾਉਣਗੇ। ਮਾਤਾ ਗੰਗਾ ਜੀ ਨੇ ਬਾਬਾ ਬੁੱਢਾ ਜੀ ਤੋਂ ਵਰ ਪ੍ਰਾਪਤ ਕਰਨਾ। ਅਗਲੇ ਦਿਨ ਮਾਤਾ ਗੰਗਾ ਜੀ ਨੇ ਸਤਿਗੁਰੂ ਜੀ ਦੇ ਦੱਸੇ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਪ੍ਰਸ਼ਾਦੇ ਤਿਆਰ ਕੀਤੇ, ਲੱਸੀ ਰਿੜਕੀ ਤੇ ਮੱਖਣ ਕੱਢਿਆ। ਇੱਕ ਦਾਸੀ ਨੂੰ ਨਾਲ ਲੈ ਕੇ ਇਹ ਸਾਰਾ ਭੋਜਨ ਆਪ ਚੁੱਕ ਕੇ ਗੁਰਬਾਣੀ ਦਾ ਪਾਠ ਕਰਦੇ ਹੋਏ ਬਾਬਾ ਬੁੱਢਾ ਜੀ ਦੀ ਸੇਵਾ ਵਿੱਚ ਜਾਣ ਲਈ ਬੀੜ ਵੱਲ ਚੱਲ ਪਏ। ਅੱਗੇ ਬਾਬਾ ਜੀ ਬੜੀ ਤੀਬਰਤਾ ਨਾਲ ਪ੍ਰਸ਼ਾਦੇ ਦੀ ਉਡੀਕ ਕਰ ਰਹੇ ਸਨ, ਕਿਉਂਕਿ ਬਾਬਾ ਜੀ ਨੇ ਰਾਤ ਦਾ ਪ੍ਰਸ਼ਾਦਾ ਨਹੀਂ ਸੀ ਛਕਿਆ। ਬਾਬਾ ਜੀ ਨੇ ਦੂਰੋਂ ਹੀ ਮਾਤਾ ਗੰਗਾ ਜੀ ਨੂੰ ਪ੍ਰਸ਼ਾਦੇ ਲਈ ਆਉਂਦਿਆਂ ਵੇਖਿਆ। ਬੜੇ ਪ੍ਰਸੰਨ ਹੋਏ ਤੇ ਕਾਹਲੀ ਨਾਲ ਤੁਰ ਕੇ ਮਾਤਾ ਜੀ ਨੂੰ ਅੱਗੋਂ ਹੀ ਜਾ ਮਿਲੇ ਤੇ ਨਮਸਕਾਰ ਕਰਕੇ ਕਹਿਣ ਲੱਗੇ, ਮਾਤਾ ਜੀ, ਅੱਜ ਤਾਂ ਬੜੀ ਭੁੱਖ ਲੱਗੀ ਹੈ। ਤੁਸੀਂ ਬੜੀ ਕਿਰਪਾ ਕੀਤੀ ਹੈ ਜੋ ਆਪਣੇ ਸੇਵਕ ਲਈ ਆਪ ਪ੍ਰਸ਼ਾਦੇ ਲਿਆਂਦੇ ਹੋ। ਤੁਸੀਂ ਧੰਨ ਹੋ। ਮਾਤਾ ਨੂੰ ਆਪਣੇ ਬੱਚੇ ਦੀ ਭੁੱਖ ਦਾ ਕਿੰਨਾ ਖਿਆਲ ਹੈ। ਇਹ ਕਹਿ ਕੇ ਆਪ ਉੱਥੇ ਹੀ ਬ੍ਰਿਛ ਥੱਲੇ ਚਾਦਰਾ ਵਿਛਾ ਕੇ ਬਹਿ ਗਏ। ਮਾਤਾ ਜੀ ਤੋਂ ਪ੍ਰਸ਼ਾਦੇ, ਲੱਸੀ, ਦਹੀਂ ਤੇ ਮੱਖਣ ਲੈ ਕੇ ਛਕਣ ਲੱਗ ਪਏ। ਗੰਢਾ ਲੈ ਕੇ ਉਸ ਨੂੰ ਮੁੱਕੀ ਮਾਰ ਕੇ ਭੰਨਿਆ ਤੇ ਪ੍ਰਸੰਨ ਹੋ ਕੇ ਸਹਿਜ ਸੁਭਾਅ ਹੀ ਬਚਨ ਕਰਨ ਲੱਗ ਪਏ, ਮਾਤਾ ਜੀ, ਜਿਸ ਤਰ੍ਹਾਂ ਮੈਂ ਮੁੱਕਾ ਮਾਰ ਕੇ ਗੰਢਾ ਭੰਨਿਆ ਹੈ, ਇਸੇ ਤਰ੍ਹਾਂ ਜ਼ਾਲਮਾਂ ਦਾ ਸਿਰ ਭੰਨਣ ਵਾਲਾ ਬੜਾ ਬਲੀ ਯੋਧਾ ਸੁਪੁੱਤਰ ਜਨਮੇਗਾ। ਬੜਾ ਸ਼ਕਤੀਵਾਨ ਸੂਰਮਾ ਹੋਵੇਗਾ ਤੇਰਾ ਪੁੱਤਰ। ਰਾਜੇ ਮਹਾਰਾਜੇ ਉਸ ਦੇ ਚਰਨਾਂ ਉੱਤੇ ਝੁਕਣਗੇ। ਮਾਤਾ ਜੀ, ਅੱਜ ਜਿਸ ਤਰ੍ਹਾਂ ਤੁਸੀਂ ਮੇਰੀ ਭੁੱਖ ਨਿਵਰਤ ਕੀਤੀ ਹੈ, ਇਸੇ ਤਰ੍ਹਾਂ ਅਕਾਲ ਪੁਰਖ ਆਪ ਦੀ ਪੁੱਤਰ ਦੀ ਭੁੱਖ ਪੂਰੀ ਕਰਨਗੇ। ਤੁਹਾਡੇ ਘਰ ਪ੍ਰਭੂ ਦਾ ਅਵਤਾਰ ਪ੍ਰਗਟ ਹੋਵੇਗਾ। ਮਾਤਾ ਜੀ ਨੇ ਬਾਬਾ ਬੁੱਢਾ ਜੀ ਨੂੰ ਕੋਲ ਬਹਿ ਕੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਪ੍ਰਸ਼ਾਦਾ ਛਕਾਇਆ ਤੇ ਬਾਬਾ ਜੀ ਨੂੰ ਪ੍ਰਸੰਨ ਕਰਕੇ ਪੁੱਤਰ ਦੀ ਪ੍ਰਾਪਤੀ ਦਾ ਵਰ ਲਿਆ। ਬਾਬਾ ਜੀ ਨੂੰ ਨਮਸਕਾਰ ਕਰਕੇ ਮਾਤਾ ਜੀ ਬੜੇ ਪ੍ਰਸੰਨਤਾ ਤੇ ਉਤਸ਼ਾਹ ਨਾਲ ਅੰਮ੍ਰਿਤਸਰ ਨੂੰ ਵਾਪਸ ਤੁਰ ਪਏ। ਰਾਤ ਨੂੰ ਸਤਿਗੁਰ ਜੀ ਮਹਿਲਾਂ ਵਿੱਚ ਆਏ ਤਾਂ ਮਾਤਾ ਜੀ ਨੇ ਅੱਜ ਦੀ ਸਾਰੀ ਵਾਰਤਾ ਸਤਿਗੁਰ ਜੀ ਨੂੰ ਸੁਣਾਈ। ਸਤਿਗੁਰ ਜੀ ਬਾਬਾ ਬੁੱਢਾ ਜੀ ਤੋਂ ਵਰ ਪ੍ਰਾਪਤੀ ਦੀ ਵਾਰਤਾ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ ਕਿ ਧੰਨ ਗੁਰੂ ਨਾਨਕ ਦੇਵ ਜੀ ਤੇ ਧੰਨ ਉਹਨਾਂ ਦੇ ਸਿੱਖ, ਜਿਨ੍ਹਾਂ ਦੀ ਸੇਵਾ ਕਰਕੇ ਮਨੋਕਾਮਨਾਵਾਂ ਪੂਰਨ ਹੁੰਦੀਆਂ ਹਨ। ਨਿਮਰਤਾ ਨਾਲ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਜਾਣ ਨਾਲ ਸਭ ਕਾਰਜ ਸਿੱਧ ਹੁੰਦੇ ਹਨ। ਬਾਬਾ ਜੀ ਦੇ ਕਹੇ ਬਚਨ ਅਵੱਸ਼ ਪੂਰੇ ਹੋਣਗੇ। ਤੁਸੀਂ ਇਹ ਨਿਸ਼ਚਾ ਰੱਖੋ। ਸੰਤਾਂ ਦੇ ਬਚਨ ਅਟੱਲ ਹੁੰਦੇ ਹਨ। ਸਾਧ ਬਚਨ ਅਟਲ ਲਾਦਾ। ਬਾਬਾ ਬੁੱਢਾ ਜੀ ਗੁਰੂ ਘਰ ਦੇ ਅਨੰਨ ਸੇਵਕ ਸਨ। ਉਹ ਤਪ ਦੀ ਮੂਰਤੀ ਤੇ ਬ੍ਰਹਮ ਗਿਆਨੀ ਹਨ। ਇਉਂ ਸਤਿਗੁਰੂ ਜੀ ਬਾਬਾ ਬੁੱਢਾ ਜੀ ਦੀ ਪ੍ਰਸੰਨਤਾ ਕਰਦੇ ਹੋਏ ਬਿਰਾਜ ਗਏ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ। ਬਾਬਾ ਬੁੱਢਾ ਜੀ ਦੇ ਬਚਨਾਂ ਦੇ ਸੱਤ ਹੋਣ ਦਾ ਸਮਾਂ ਨੇੜੇ ਆ ਗਿਆ। ਵਰ ਪ੍ਰਾਪਤੀ ਤੋਂ ਬਾਅਦ ਮਾਤਾ ਗੰਗਾ ਜੀ ਆਈਆਂ ਸੰਗਤਾਂ ਦੀ ਆਪਣੇ ਹੱਥਾਂ ਨਾਲ ਸੇਵਾ ਕਰਦੇ ਤੇ ਗੁਰਬਾਣੀ ਦਾ ਪਾਠ ਬੜੇ ਪ੍ਰੇਮ ਨਾਲ ਕਰਦੇ। ਬਾਬਾ ਜੀ ਦੇ ਵਰ ਨਾਲ ਮਾਤਾ ਜੀ ਦੀ ਕੁੱਖ ਵਿੱਚ ਸਾਹਿਬਜ਼ਾਦਾ ਜੀ ਦਾ ਆਗਮਨ ਹੋਇਆ। ਇਸ ਖਬਰ ਨਾਲ ਸਾਰੇ ਪਰਿਵਾਰ ਵਿੱਚ ਤੇ ਸੰਗਤਾਂ ਵਿੱਚ ਪ੍ਰਸੰਨਤਾ ਛਾ ਗਈ। ਜਿੱਥੇ ਸਿੱਖ ਸੰਗਤਾਂ ਇਸ ਖੁਸ਼ਖਬਰੀ ਨਾਲ ਪ੍ਰਸੰਨ ਹੋ ਰਹੀਆਂ ਸਨ, ਉੱਥੇ ਪ੍ਰਿਥੀ ਚੰਦ ਤੇ ਕਰਮੋ ਦੇ ਹਿਰਦੇ ਦੁਖੀ ਹੋ ਰਹੇ ਸਨ। ਉਹ ਦੋਵੇਂ ਹੁਣ ਹਰ ਵੇਲੇ ਈਰਖਾ ਵਸ ਹੋਏ ਮੰਦੇ ਬਚਨ ਬੋਲਦੇ ਰਹਿੰਦੇ ਸਨ। ਘਰ ਵਿੱਚ ਹਰ ਵੇਲੇ ਕਲੇਸ਼ ਦਾ ਵਾਤਾਵਰਣ ਬਣਿਆ ਰਹਿੰਦਾ ਸੀ। ਇਸ ਹਰ ਵੇਲੇ ਦੀ ਕਲਾ ਕਲੇਸ਼ ਤੋਂ ਬਚਣ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਿਚਾਰ ਕੀਤਾ ਕਿ ਕੁਝ ਸਮਾਂ ਅੰਮ੍ਰਿਤਸਰ ਤੋਂ ਬਾਹਰ ਕਿਸੇ ਹੋਰ ਥਾਂ ਤੇ ਜਾ ਕੇ ਰਿਹਾ ਜਾਏ। ਸੋ ਇਸ ਵਿਚਾਰ ਅਨੁਸਾਰ ਸਤਿਗੁਰ ਜੀ ਅੰਮ੍ਰਿਤਸਰ ਤੋਂ 5 ਮੀਲ ਦੂਰ ਵਡਾਲੀ ਨਗਰ ਵਿੱਚ ਮਾਤਾ ਗੰਗਾ ਜੀ ਨੂੰ ਆਪਣੇ ਨਾਲ ਲੈ ਕੇ ਜਾ ਟਿਕੇ। ਵਡਾਲੀ ਨਗਰ ਦੀਆਂ ਸਿੱਖ ਸੰਗਤਾਂ ਨੇ ਗੁਰੂ ਜੀ ਦਾ ਬੜਾ ਸਵਾਗਤ ਤੇ ਸੇਵਾ ਕੀਤੀ ਤੇ ਆਪਣੇ ਵੱਡੇ ਭਾਗ ਜਾਣੇ ਜੋ ਸਤਿਗੁਰ ਜੀ ਪਰਿਵਾਰ ਸਹਿਤ ਇਸ ਨਗਰ ਵਿੱਚ ਆ ਵਸੇ ਹਨ। ਸਤਿਗੁਰ ਜੀ ਦਾ ਇਸ ਪਿੰਡ ਵਿੱਚ ਨਿਵਾਸ ਸੁਣ ਕੇ ਸਭ ਸਿੱਖ ਸੰਗਤਾਂ ਇੱਥੇ ਹੀ ਆਉਣ ਲੱਗ ਪਈਆਂ। ਹਰ ਸਮੇਂ ਪਿੰਡ ਵਿੱਚ ਮੇਲਾ ਲੱਗਾ ਰਹਿੰਦਾ।
6 ਹਾੜ ਸੰਮਤ 1652 ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਪਿੰਡ ਵਡਾਲੀ ਵਿਖੇ ਹੋਇਆ। ਸਾਹਿਬਜ਼ਾਦਾ ਜੀ ਦਾ ਨਾਮ ਸੁਣ ਕੇ ਬੇਅੰਤ ਸੰਗਤਾਂ ਦਰਸ਼ਨ ਕਰਨ ਲਈ ਵਡਾਲੀ ਪਹੁੰਚ ਗਈਆਂ। ਬੜੀਆਂ ਖੁਸ਼ੀਆਂ ਕੀਤੀਆਂ ਗਈਆਂ। ਬਾਬਾ ਬੁੱਢਾ ਜੀ ਬੀੜ ਤੋਂ ਗੁਰੂ ਕੀ ਵਡਾਲੀ ਆਏ। ਬਾਬਾ ਜੀ ਨੇ ਸਾਹਿਬਜ਼ਾਦਾ ਜੀ ਦੇ ਜਨਮ ਦੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਵਧਾਈ ਦਿੱਤੀ ਤੇ ਬਾਲਕ ਦੀ ਦੀਰਘ ਆਯੂ ਦੀ ਅਰਦਾਸ ਕੀਤੀ। ਅੰਦਰ ਜਾ ਕੇ ਬਾਬਾ ਜੀ ਨੇ ਸਾਹਿਬਜ਼ਾਦਾ ਜੀ ਦੇ ਦਰਸ਼ਨ ਕੀਤੇ। ਆਪ ਨੇ ਸਾਹਿਬਜ਼ਾਦਾ ਜੀ ਦਾ ਨਾਮ ਹਰਗੋਬਿੰਦ ਰੱਖਿਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਬਾਬਾ ਜੀ, ਇਹ ਸਭ ਤੁਹਾਡੀ ਹੀ ਕਿਰਪਾ ਹੈ। ਆਪ ਦੇ ਵਰ ਨਾਲ ਹੀ ਬਾਲਕ ਨੇ ਜਨਮ ਲਿਆ ਹੈ। ਭਾਈ ਗੁਰਦਾਸ ਜੀ ਨੇ ਵੀ ਬਾਬਾ ਜੀ ਦੀ ਉਪਮਾ ਕਰਕੇ ਕਿਹਾ ਕਿ ਬਾਬਾ ਜੀ, ਆਪ ਧੰਨ ਹੋ, ਜਿਨ੍ਹਾਂ ਨੇ ਹੁਣ ਤੱਕ ਪੰਜ ਗੁਰੂ ਸਾਹਿਬਾਂ ਦੇ ਦਰਸ਼ਨ ਤੇ ਸੇਵਾ ਕਰਕੇ ਪੂਰਨ ਆਨੰਦ ਪ੍ਰਾਪਤ ਕੀਤਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਹਿਬਜ਼ਾਦਾ ਦੇ ਜਨਮ ਦੀ ਖੁਸ਼ੀ ਵਿੱਚ ਇਲਾਕੇ ਦੀ ਲੋੜ ਨੂੰ ਵੇਖਦਿਆਂ ਹੋਇਆਂ ਪਿੰਡ ਵਡਾਲੀ ਦੀ ਜੂਹ ਵਿੱਚ ਇੱਕ ਵੱਡਾ ਖੂਹ ਲਵਾਇਆ। ਇਸ ਖੂਹ ਤੇ ਆਪ ਨੇ ਛੇ ਮਾਲਾਂ ਚੜ੍ਹਾਈਆਂ। ਇਸ ਕਰਕੇ ਇਸ ਸਥਾਨ ਦਾ ਨਾਂ ਛੇਹਰਟਾ ਸਾਹਿਬ ਪੈ ਗਿਆ। ਇਸ ਜਗ੍ਹਾ ਹੁਣ ਇੱਕ ਬੜਾ ਸੁੰਦਰ ਗੁਰਦੁਆਰਾ ਬਣਿਆ ਹੋਇਆ ਹੈ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜਿਹੜੀ ਇਸਤਰੀ ਇਸ ਖੂਹ ਦੇ ਜਲ ਨਾਲ 12 ਪੰਚਮੀਆਂ ਇਸ਼ਨਾਨ ਕਰੇਗੀ, ਉਹ ਪੁੱਤਰ ਦੀ ਦਾਤ ਪ੍ਰਾਪਤ ਕਰੇਗੀ। ਪੁੱਤਰ ਪ੍ਰਾਪਤੀ ਦੀ ਇੱਛਾ ਵਾਲੇ ਮਾਈ ਭਾਈ ਇੱਥੇ ਹਰ ਪੰਚਮੀ ਹਾਜ਼ਰ ਹੁੰਦੇ ਹਨ ਤੇ ਆਪਣੀਆਂ ਮਨੋਕਾਮਨਾਵਾਂ ਪੂਰਨ ਕਰਦੇ ਹਨ। ਇੱਥੇ ਹਰ ਸਾਲ ਬਸੰਤ ਪੰਚਮੀ ਦਾ ਬੜਾ ਭਾਰੀ ਮੇਲਾ ਲੱਗਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ ਤੇ ਪਿੰਡ ਗੁਰੂ ਕੀ ਵਡਾਲੀ ਵਿੱਚ ਇੱਕ ਹੁਣ ਬੜਾ ਸੁੰਦਰ ਨਵਾਂ ਗੁਰਦੁਆਰਾ ਬਣਾਇਆ ਹੋਇਆ ਹੈ। ਹਰ ਸਾਲ ਇੱਥੇ ਸਤਿਗੁਰੂ ਜੀ ਦੇ ਜਨਮ ਦੀ ਖੁਸ਼ੀ ਵਿੱਚ ਬੜਾ ਭਾਰੀ ਮੇਲਾ ਲੱਗਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਅਕਾਲ ਪੁਰਖ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸ਼ੁਕਰਾਨੇ ਵਜੋਂ ਇਹ ਸ਼ਬਦ ਉਚਾਰੇ ਸਨ। ਆਸਾ ਮਹੱਲਾ ਪੰਜਵਾਂ। ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਉਦਰੇ ਮਾਹਿ ਆਈ ਕੀਆ ਨਿਵਾਸ, ਮਾਤਾ ਕੇ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਆ ਧੁਰ ਕਾ। ਰਹਾਉ। ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੇ, ਸਾਚੇ ਸਾਹਿਬ ਕੇ ਮਨ ਭਾਵੇ। ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰ ਦਿਵਾਇਆ, ਭਏ ਅਚਿੰਤ ਏਕ ਲਿਵ ਲਾਇਆ। ਜਿਉ ਬਾਲਕ ਪਿਤਾ ਊਪਰ ਕਰੇ ਬਹੁ ਮਾਨ, ਬੁਲਾਇਆ ਬੋਲੇ ਗੁਰ ਕੇ ਭਾਣ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਤੁਠਾ ਕੀਨੀ ਦਾਤ।